ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਬੱਚਿਓ, ਆਪਾਂ ਪਹਿਲਾਂ 6 ਪੌੜੀਆਂ ਦੀ ਜਪਜੀ ਸਾਹਿਬ ਦੀ ਸੰਥਿਆ ਕੀਤੀ ਸੀ। ਉਹਦੇ ਵਿੱਚ ਚੁਣਵੇਂ ਚੁਣਵੇਂ ਸ਼ਬਦਾਂ ਦੇ ਆਪਾਂ ਸੰਥਿਆ ਕਰ ਰਹੇ ਸਾਂ ਕਿ ਜਿਹੜੇ ਮਹਿੰਗੇ ਸ਼ਬਦ ਨੇ, ਆਮ ਹੀ ਆਪਾਂ ਗਲਤ ਉਚਾਰਨ ਕਰ ਜਾਂਦੇ। ਅੱਜ ਆਪਾਂ ਇਹ ਚਾਰ ਪੰਕਤੀਆਂ ਲਿਖੀਆਂ, ਇਹਨਾਂ ਦਾ ਉਚਾਰਨ ਸਿੱਖਣਾ ਬੜੇ ਸੌਖੇ ਤਰੀਕੇ ਦੇ ਨਾਲ। ਸੱਸੇ ਔਂਕੜ ਨਾਣੇ ਸਿਹਾਰੀ ਐੜੇ ਦੁਲਾਵਾਂ, ਕੀ ਬਣ ਗਿਆ?
ਸੁਣਿਐ।
ਸੁਣਿਐ। ਆਮ ਆਪਾਂ ਕੀ ਪੜ੍ਹ ਜਾਂਦੇ ਹਾਂ? ਸੁਣੀਐ।
ਸੁਣੀਏ।
ਸੁਣੀਏ ਪੜ੍ਹ ਜਾਂਦੇ ਆ ਨਾ? ਹਾਂ, ਬਿਹਾਰੀ ਨਹੀਂ ਲਾਉਣੀ, ਸਿਹਾਰੀ ਦੇ ਨਾਲ ਪੜ੍ਹਨਾ, ਐੜੇ ਦੁਲਾਵਾਂ ਲੱਗੀਆਂ, ਸੁਣਿਐ। ਸਰਾ ਬਿੰਦੀ ਧੁਰੈ, ਸਰਾ ਨਹੀਂ ਕਹਿਣਾ, ਕੀ ਪੜ੍ਹਨਾ ਹੈ?
ਸਰਾ।
ਹਾਂ, ਸਰਾ ਗੁਣਾ, ਗੁਣਾ ਨਹੀਂ ਕਹਿ ਦੇਣਾ, ਗੁਣਾ ਨਾਣੇ ਦੀ ਆਵਾਜ਼। ਕੇ ਗਾਹ, ਗਾਹੋ ਨਹੀਂ ਕਹਿਣਾ, ਗਾਹ।
ਗਾਹ।
ਜੇ ਗੱਗੇ ਨੂੰ ਕੰਨਾ ਲੱਗਾ ਹੈ, ਹਾਹਾ ਮੁਕਤਾ ਹੈ, ਗਾਹ।
ਗਾਹ।
ਹਾਂ, ਅੱਗੇ ਆ ਗਿਆ ਸੁਣਿਐ ਅੰਧੇ ਪਾਵਹਿ ਰਾਹੁ। ਹੁਣ ਇੱਥੇ ਹਾਹੇ ਨੂੰ ਸਿਹਾਰੀ ਲੱਗੀ ਹੈ। ਕਈ ਸੰਗਤਾਂ ਪੜ੍ਹ ਜਾਂਦੀਆਂ ਪਾਵਹਿ। ਪਾਵਹਿ ਤਾਂ ਬਣੇਗਾ ਜੇ ਇੱਥੇ ਹਾਹੇ ਨੂੰ ਲਾਂ ਹੋਵੇਗੀ। ਜੇ ਆਪਾਂ ਸਿਹਾਰੀ ਦੇ ਨਾਲ ਪਾਵਹਿ ਪੜ੍ਹਦੇ ਹਾਂ ਤੇ ਲਾਂ ਦੇ ਨਾਲ ਕੀ ਪੜ੍ਹਾਂਗੇ ਫਿਰ?
ਪਾਵਹਿ।
ਫਿਰ ਲਾਂ ਦੇ ਨਾਲ ਵੀ ਪਾਵਹਿ ਤੇ ਸਿਹਾਰੀ ਦੇ ਨਾਲ ਹੀ ਪਾਵਹਿ, ਫਿਰ ਲਗਾ ਮਾਤਰਾ ਦਾ ਕੋਈ ਫਰਕ ਨਾ ਰਿਹਾ। ਇਸ ਕਰਕੇ ਜਿਹੜੀ ਸਿਹਾਰੀ ਹੁੰਦੀ ਏ, ਹਾਹੇ ਨੂੰ ਸਿਹਾਰੀ ਅੱਧੀਆਂ ਦੁਲਾਵਾਂ ਦੀ ਆਵਾਜ਼ ਉਚਾਰਨ ਕਰਦੀ ਏ, ਜਿੱਥੇ ਵੀ ਸਿਹਾਰੀ ਹੋਵੇ। ਪਾਵਹਿ ਰਾਹੁ, ਹਾਏ ਔਂਕੜ, ਇੱਥੇ ਹਾਹੇ ਨੂੰ ਔਂਕੜ ਲੱਗਾ ਏ, ਉਚਾਰਨ ਹੋਵੇਗਾ ਰਾਹੁ।
ਰਾਹੁ।
ਕੀ ਪੜ੍ਹਨਾ ਹੈ?
ਰਾਹੁ।
ਹਾਂ, ਲੰਮਾ ਨਹੀਂ ਕਰਨਾ ਕਿ ਰਾਹੋ ਨਹੀਂ ਕਹਿ ਦੇਣਾ, ਰਾਹੋ ਹੁੰਦਾ ਹੋੜੇ ਦੇ ਨਾਲ, ਰਾਹੁ।
ਰਾਹੁ।
ਹਾਂ, ਅੱਗੇ ਆ ਗਿਆ ਜੇ ਕੋ ਕਹੈ, ਕਹੇ ਨਹੀਂ ਪੜ੍ਹਨਾ, ਇੱਥੇ ਲੱਗੀਆਂ ਦੁਲਾਵਾਂ, ਦੁਲਾਵਾਂ ਦੇ ਨਾਲ ਕਿਵੇਂ ਉਚਾਰਨ ਹੋਵੇਗਾ?
ਕਹੈ। ਕਹੈ।
ਹਾਂ, ਕਹੈ। ਦੁਲਾਵਾਂ ਦੇ ਨਾਲ ਉਚਾਰਨ ਕਰਨਾ ਕਹੈ। ਕਹੇ, ਕਹੇ ਉਹ ਇੱਕ ਲਾਂ ਦੇ ਨਾਲ। ਪੱਪੇ ਨੂੰ ਸਿਹਾਰੀ, ਛੱਛੇ ਦੁਲਾਵਾਂ ਹੈ।
ਪਿੱਛੈ।
ਕੀ ਬਣਦਾ? ਦੁਬਾਰਾ ਪੜ੍ਹੋ।
ਪਿੱਛੈ।
ਹਾਂ, ਪਿੱਛੇ। ਆਪਾਂ ਪੜ੍ਹਦੇ ਪਿੱਛੇ, ਪਿੱਛੇ ਹੁੰਦਾ ਇੱਕ ਲਾਂ ਦੇ ਨਾਲ। ਇਹਨੂੰ ਪੜ੍ਹਨਾ ਪਿੱਛੈ। ਪਛਤਾਏ, ਪਛਤਾਏ। ਕੀ ਪੜ੍ਹਨਾ ਹੈ?
ਪਛਤਾਏ।
ਹਾਂਜੀ, ਅੱਗੇ ਆ ਗਈ ਪੰਕਤੀ, ਜੇ ਕੋ ਮਨ ਜਾਣੈ ਮਨ ਕੋਏ। ਹੁਣ ਸੰਗਤ ਜੀ ਇਹ ਧਿਆਨ ਰੱਖਣਾ, ਤੁਸੀਂ ਬੱਚੋ ਧਿਆਨ ਰੱਖੋ। ਜੇ ਕੋ ਮਨ, ਹੁਣ ਇੱਥੇ ਮੰਮੇ ਉੱਤੇ ਟਿੱਪੀ, ਨੰਨੇ ਨੂੰ ਸਿਹਾਰੀ ਹੈ। ਇਹ ਮਨ ਜਿਹੜਾ ਭਾਰਾ ਬੋਲਣਾ ਹੈ, ਭਾਰੇ ਦਾ ਮਤਲਬ ਕੱਸ ਕੇ ਬੋਲਣਾ, ਟਿੱਪੀ ਲੱਗੀ ਏ। ਕਿਵੇਂ ਪੜ੍ਹਨਾ ਹੈ?
ਮਨ।
ਹਾਂ, ਮਨ। ਜੇ ਕੋ ਮਨ ਜਾਣੇ ਨਹੀਂ ਕਹਿਣਾ, ਕੀ ਪੜ੍ਹਨਾ? ਜਾਣੈ।
ਜਾਣੈ।
ਜਾਣੇ ਨਹੀਂ, ਜਾਣੈ, ਨਾਣੇ ਨੂੰ, ਹਾਂ, ਨਾ ਕਿਵੇਂ?
ਜਾਣੈ।
ਹਾਂ, ਜਾਣੈ, ਨਾਣੇ ਦੁਲਾਵਾਂ, ਜਾਣੈ। ਇਹ ਜਿਹੜਾ ਮਨ ਹੈ ਪੋਲਾ ਹੈ, ਇੱਥੇ ਟਿੱਪੀ ਨਹੀਂ ਲੱਗੀ। ਇੱਥੇ ਟਿੱਪੀ ਲੱਗੀ ਹੈ, ਇੱਥੇ ਟਿੱਪੀ ਨਹੀਂ ਲੱਗੀ। ਹੁਣ ਸੰਗਤਾਂ ਜਦੋਂ ਪੜ੍ਹਦੀਆਂ, ਜੇ ਕੋ ਮਨ ਜਾਣੈ ਮਨ ਕੋਇ, ਇਕੱਠੇ ਦੋਨੇ ਇੱਕੋ ਸ਼ਬਦ ਪੜ੍ਹ ਜਾਂਦੀਆਂ। ਇਹ ਵੀ ਮਨ ਹੋਵੇ, ਇਸ ਤਰ੍ਹਾਂ ਵੀ ਇਹ ਮਨ ਹੋਵੇ, ਕਿਉਂਕਿ ਟਿੱਪੀ ਦਾ ਜਿਹੜੀ ਲਗਾ ਮਾਤਰਾ ਲੱਗੀ, ਉਹ ਉਚਾਰਨ ਹੋਣੀ ਹੈ ਤੇ ਟਿੱਪੀ ਉਚਾਰਨ ਹੋਵੇਗੀ ਕੱਸ ਕੇ, ਇਸ ਦਾ ਉਚਾਰਨ ਕਰਨਾ ਕੱਸ ਕੇ। ਜੇ ਕੋ ਮਨ ਜਾਣੈ ਮਨ ਕੋਏ, ਮਨ, ਇਹ ਮਨ ਪੋਲਾ ਹੈ, ਮਨ ਕੋਏ। ਸਮਝ ਲੱਗੀ?
ਹਾਂਜੀ।
ਕੀ ਲੱਗੀ ਸਮਝ? ਦੱਸੋ, ਪੜ੍ਹ ਕੇ ਦੱਸੋ ਆ।
ਜੇ ਕੋ ਮਨ ਜਾਣੈ ਮਨ ਕੋਏ।
ਹਾਂ, ਜੇ ਕੋ ਮਨ ਜਾਣੈ ਮਨ ਕੋਏ। ਹੁਣ ਇਹ ਮਨ ਭਾਰਾ ਹੈ, ਇਹ ਮਨ ਤੇ ਟਿੱਪੀ ਨਹੀਂ ਲੱਗੀ। ਇਹ ਧਿਆਨ ਰੱਖਣਾ, ਦੁਲਾਵਾਂ ਦਾ ਧਿਆਨ ਰੱਖਣਾ ਸਾਰਾ। ਸਮਝ ਲੱਗ ਗਈ ਹੈ? ਸਾਰੀ ਸਮਝ ਲੱਗ ਗਈ? ਹਾਂ, ਸੁਣਿਆ ਵਾਲੀਆਂ ਚਾਰ ਪੌੜੀਆਂ, ਜਦੋਂ ਇਸ ਸਮਝ ਦੀ ਸਮਝ ਲੱਗ ਗਈ, ਚਾਰਾਂ ਪੌੜੀਆਂ ਸਮਝ ਲੱਗ ਜੂਗੀ। ਆ ਜੇ ਮੰਨੇ ਕੀ ਜਿਹੜੀ ਪੌੜੀ ਆਉਂਦੀ ਹੈ, ਉਹਨਾਂ ਦੇ ਵਿੱਚ ਇਹ ਪੰਕਤੀਆਂ ਆਉਂਦੀਆਂ, ਆਪਾਂ ਲਿਖ ਕੇ ਦੱਸੀਆਂ। ਠੀਕ ਹੈ, ਸਮਝ ਲੱਗ ਗਈ ਸਾਰੀ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ